ਤੇ ਇਹ ਗੁਰੂ ਦਾ ਸਿੰਘ ਕਿਤੇ ਲੰਘ ਰਿਹਾ ਸੀ ਘੋੜੇ ਤੇ, ਤੇ ਇਹਦੇ ਨਿਗਾਹ ਪੈ ਗਏ। ਇਹ ਫਿਰ ਕੱਲਾ ਹੀ ਆ ਕੇ ਜੂਝ ਪਿਆ ਉਹਨਾਂ ਨਾਲ। ਉਦੋਂ ਕੁਝ ਨਹੀਂ ਸੀ ਕੋਲੇ ਇਹਦੇ, ਕੱਲਾ ਹੀ ਸੀ। ਲੜਦਾ ਝਗੜਦਾ ਇਹਨੇ ਡੋਲਾ ਤਾਂ ਬਚਾ ਲਿਆ, ਤੇ ਇਹਨੂੰ ਇੰਨਾ ਉਹ ਕੱਟ ਵੱਢ ਗਏ। ਓਹੋ, ਕਹਿੰਦੇ ਐਡਾ ਧਰਮੀ ਕਰਮੀ ਬੰਦਾ ਬੱਚੀਆਂ ਦੇ ਡੋਲੇ ਛਡਾਉਂਦਾ ਸੀ, ਸਾਥੋਂ ਪਾਣੀ ਮੰਗਿਆ ਸੀ, ਪਾਣੀ ਨਹੀਂ ਦੇ ਸਕੇ। ਆਖੋ ਸਤਨਾਮ। ਅੱਜ ਜੈਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ। ਜੈਕਾਰਾ ਤਾਂ ਉੱਥੇ ਲਾਈਦਾ ਜਿੱਥੇ ਢੁਕਦੀ ਹੈ ਗੱਲ। ਫਿਰ ਕਹਿ ਦਿੰਦੇ ਹੋ ਬਾਬਾ ਜੀ ਬੋਲਦੇ ਆ।